ਜਿਹੜੇ ਆਮ ਲੋਕ ਨੇ ਉਹ ਇਧਰਲੇ ਪਾਸੇ ਨਾ ਆ ਸਕਣ, ਤਾਂ ਕਿ ਹੱਲੇ ਵੀ ਨਾਲੇ ਚੈਕਿੰਗ ਕੀਤੀ ਜਾ ਰਹੀ ਹੈ ਆਸ-ਪਾਸ, ਤਾਂ ਕਿ ਕੋਈ ਹੋਰ ਕੋਈ ਇਹਦਾ ਦੋਸਤ ਹੋਇਆ ਕੋਈ।
ਵੀ ਆਰ ਸੀ ਵੀ ਆਰ ਸੀ।
ਕਿਉਂਕਿ ਡੀਜੀਪੀ ਪੰਜਾਬ ਵੱਲੋਂ ਵੀ ਜਿਹੜਾ ਟਵੀਟ ਕਰਕੇ ਇਹ ਜਾਣਕਾਰੀ ਦਿੱਤੀ ਗਈ ਕਿ ਵੱਡੀ ਸਫਲਤਾ ਬਾਰਾਂ ਘੰਟੇ ਦੇ ਅੰਦਰ ਜਿਹੜੀ ਹੈ ਉਹ ਹਾਸਿਲ ਹੋਈ ਹੈ ਪੰਜਾਬ ਪੁਲਿਸ ਨੂੰ, ਜਿਸ ਤਰੀਕੇ ਨਾਲ ਇਹ ਗੈਂਗਸਟਰ ਜਿਹੜੇ ਉਹ ਆਪਰੇਟ ਕਰ ਰਹੇ ਸੀਗੇ ਬਾਹਰਲੇ ਮੁਲਕਾਂ 'ਚ ਬੈਠੇ ਲੋਕਾਂ ਲਈ, ਉਹਨਾਂ ਦੇ ਗੁਰਦੇ ਸੀਗੇ ਜਾਂ ਕੀ ਸੀਗੇ।
ਜਿਹੜਾ ਹੈਗਾ ਉਹ ਖਰਾਬ ਕਰਨਾ ਸੀਗਾ, ਇੱਕ ਲਾਅ ਐਂਡ ਆਰਡਰ ਨੂੰ ਖਰਾਬ ਕਰਨਾ ਸੀਗਾ।
ਕਿਹਨੂੰ?
ਇਹ ਉਹੀ ਗੱਡੀ ਹੈ ਜੋ ਰਾਤ ਕੀ ਤੁਸੀਂ ਸੀਸੀਟੀਵੀ 'ਚ ਵੀ ਵੇਖ ਸਕਦੇ ਹੋ। ਰਾਤ ਨੂੰ ਸੀਸੀਟੀਵੀ 'ਚ ਤੁਸੀਂ ਵੇਖੋ ਕਿ ਪੂਰਾ ਇਸੀ ਗੱਡੀ ਨੂੰ ਲਗਾਤਾਰ, ਹਾਲਾਂਕਿ ਗੱਡੀ ਤੇ ਵੀ ਫਾਇਰਿੰਗ ਹੋਈ ਹੈ, ਗੱਡੀ ਤੇ ਵੀ ਫਾਇਰਿੰਗ ਹੋਈ ਹੈ।
ਦੇ ਅਕੋਰਡਿੰਗਲੀ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਉਹਨੂੰ ਵੈਰੀਫਾਈ ਕਰਕੇ ਦੱਸ ਪਾਵਾਂਗੇ, but as far as this incident is concerned, ਜਿਵੇਂ ਮੈਂ ਪਹਿਲਾਂ ਹੀ ਦੱਸਿਆ ਕਿ ਰਾਤ ਦੋ ਭਿਆਨਕ ਇੰਸੀਡੈਂਟ ਕਰਕੇ ਇਹ ਫਰਾਰ ਹੋਏ ਸੀਗੇ, ਤਾਂ ਇਹਨਾਂ ਤੇ ਪਿੱਛੇ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਸੀਗੀਆਂ। ਤਾਂ ਸਾਨੂੰ ਇਨਫੋਰਮੇਸ਼ਨ ਮਿਲੀ, ਟੀਮਸ ਨੂੰ ਟਿਪ ਆਫ ਮਿਲੀ ਕਿ ਇੱਥੇ ਇਹ ਇਹਨਾਂ ਦੀ ਮੂਵਮੈਂਟ ਸ਼ੱਕੀ ਨਜ਼ਰ ਆ ਰਹੀ ਹੈ। ਤਾਂ ਐਸਐਚਓ ਸਿਟੀ ਰਾਜਪੁਰਾ, ਸਦਰ ਰਾਜਪੁਰਾ ਤੇ ਬਨੂੜ, ਇਹਨਾਂ ਦੀਆਂ ਟੀਮਾਂ ਨੇ ਇਹਨਾਂ ਨੂੰ ਜਦੋਂ ਇੰਟਰਸੈਪਟ ਕੀਤਾ ਤਾਂ ਰਮਨਦੀਪ ਜਿਹੜਾ ਗੱਡੀ ਚਲਾ ਰਿਹਾ ਸੀਗਾ, ਵੈਨਿਊ ਗੱਡੀ, ਜਿੱਥੇ ਰਾਤ ਵੀ ਇਹਨਾਂ ਨੇ ਇੰਸੀਡੈਂਟ ਕੀਤਾ।
ਇਸੀ ਗੱਡੀ ਤੇ ਕੀਤੀ ਸੀ?
ਇਸ- ਇਸ ਇਸੇ ਗੱਡੀ ਤੇ ਵਾਰਦਾਤ ਕੀਤੀ ਸੀ। ਤੋ ਉਸ ਨਾਲ ਦੀਪਕ ਬੈਠਾ ਸੀਗਾ। ਤਾਂ ਇਹਨਾਂ ਨੂੰ ਜਦੋਂ ਘੇਰ ਕੇ ਅਪੀਲ ਕੀਤੀ ਕਿ ਤੁਸੀਂ ਆਪ ਸਰੈਂਡਰ ਕਰ ਦਿਓ, ਵਾਰ-ਵਾਰ ਇਹਨਾਂ ਨੂੰ ਅਪੀਲ ਕੀਤੀ ਪੁਲਿਸ ਪਾਰਟੀ ਨੇ, but they instead of that ਇਹਨਾਂ ਨੇ ਫਾਇਰਿੰਗ ਸਟਾਰਟ ਕੀਤੀ। ਅ, ਚਾਰ ਪੰਜ ਫਾਇਰ ਇਹਨਾਂ ਨੇ ਪੁਲਿਸ ਪਾਰਟੀ ਤੇ ਕੀਤੇ, ਅ, ਜੋ ਇੱਕ ਤਾਂ ਐਸਐਚਓ ਸਦਰ ਰਾਜਪੁਰਾ ਦੀ ਗੱਡੀ ਤੇ ਲੱਗਿਆ। ਉਸ ਤੋਂ ਬਾਅਦ ਦੀਪਕ ਲੈਫਟ ਸਾਈਡ ਨੂੰ ਉਤਰ ਕੇ
ਕਿੰਨੇ ਕੁ ਫਾਇਰ ਕੀਤੇ ਸੀ ਇਹਨਾਂ ਨੇ ਸਰ?
ਚਾਰ ਪੰਜ ਫਾਇਰ ਨੇ, ਬਾਕੀ ਅਸੀਂ ਐਫਐਸਐਲ ਟੀਮ ਬੁਲਾਈ ਹੈ, ਕ੍ਰਾਈਮ ਸੀਨ ਪ੍ਰੀਜ਼ਰਵ ਕੀਤਾ। ਅਕੋਰਡਿੰਗਲੀ ਉਹ ਸਾਨੂੰ ਜਦੋਂ ਕਲੈਕਸ਼ਨ ਆਫ ਐਵੀਡੈਂਸ ਕਰਾਂਗੇ ਤਾਂ ਉਹਦੇ ਚ ਸਾਨੂੰ ਫਰਦਰ ਕਲੈਰੀਫਿਕੇਸ਼ਨ ਹੋ ਜਾਏਗੀ।
ਸਰ, ਦੀਪਕ ਫਿਰ ਭੱਜ ਕੇ ਭੱਜਣ ਲੱਗਿਆ?
ਲੈਫਟ ਸਾਈਡ ਉਹ ਭੱਜਿਆ, ਤਾਂ ਉਸ ਤੋਂ ਬਾਅਦ ਵੀ ਉਹ ਫਾਇਰ ਕਰਦਾ ਰਿਹਾ। Then retaliation fire ਜਦੋਂ ਹੋਇਆ ਅ, ਅ, ਪੁਲਿਸ ਵੱਲੋਂ ਤਾਂ ਉਹਦੀ ਲੱਤ ਦੇ ਵਿੱਚ ਫਾਇਰ ਲੱਗਿਆ ਹੈਗਾ। ਤਾਂ ਜਿਹੜਾ ਰਮਨਦੀਪ ਆ, ਉਹ ਰਾਈਟ ਸਾਈਡ ਉਤਰ ਕੇ ਭੱਜਣ ਲੱਗਿਆ ਸੀ, ਉਹਨੂੰ ਵੀ ਪਾਰਟੀ ਨੇ ਐਪਰੀਹੈਂਡ ਕਰ ਲਿਆ। ਉਹਦਾ ਰਿਵਾਲਵਰ ਜਿਹੜਾ ਸੀਗਾ ਉਹ ਵੀ ਮਿਲ ਗਿਆ ਹੈਗਾ ਤੇ ਦੂਸਰੇ ਬੰਦੇ ਦਾ ਰਿਵਾਲਵਰ ਜਿਹੜਾ ਜ਼ਖਮੀ ਹੈ ਦੀਪਕ, ਉਹਦਾ ਵੀ ਉੱਥੇ ਕ੍ਰਾਈਮ ਸੀਨ ਤੇ ਡਿ- ਡਿੱਗਿਆ ਹੋਇਆ ਹੈਗਾ, ਤਾਂ ਉਹਨੂੰ ਅਸੀਂ ਕਬਜ਼ਾ ਪੁਲਿਸ ਲੈ
ਰਿਕਵਰ ਕੀ ਕੀ ਹੈ ਸਰ?
ਸਰ, ਗੱਡੀ ਦਾ ਪਤਾ ਲੱਗਿਆ ਗੱਡੀ ਕਿਹਦੀ ਹੈ?
ਰਿਕਵਰ ਕੀ ਕੀ ਹੋਇਆ ਜੀ? ਗੱਡੀ ਕਿਹਦੀ ਹੈ?
ਕੀ ਇਹ ਕਿ ਰਜਿਸਟਰਡ ਕਿਹਦੀ ਹੈ? ਪਹਿਲਾਂ ਵੀ ਕਿਸੇ ਕ੍ਰਿਮੀਨਲ ਐਕਟੀਵਿਟੀ 'ਚ ਯੂਜ਼ ਹੋਈ ਹੈ,
ਰਿਕਵਰੀ
ਕਿਉਂਕਿ ਉੱਪਰ ਉੱਪਰ ਲਿਖਿਆ ਹੋਇਆ ਜੀ।
ਨਹੀਂ ਹੋਈ, ਉਹ ਸਾਰਾ ਕੁਝ। ਹਾਂ।
ਇਹ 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 ਬੇਸਿਕਲੀ ਸਾਰਾ ਹਜੇ ਪ੍ਰਾਈਮਾ ਫੇਸਾਈ, ਇਹਦੇ ਬਾਰੇ ਜ਼ਿਆਦਾ ਡਿਟੇਲ 'ਚ ਗੱਲ ਨਹੀਂ ਕੀਤੀ ਜਾ ਸਕਦੀ, ਬਟ ਇਨਵੈਸਟੀਗੇਸ਼ਨ ਤੱਕ ਹੁਣ ਤੱਕ ਸਾਨੂੰ ਇਹ ਸਾਹਮਣੇ ਆਇਆ ਕਿ ਰਮਨਦੀਪ ਨਾਲ ਇਹ ਗੱਡੀ ਬਿਲੋਂਗ ਕਰਦੀ ਹੈ, ਜੋ ਰਮਨਦੀਪ ਅਕਿਊਜ਼ਡ ਹੈਗਾ।
ਤਾਂ ਫਰਦਰ ਜੋ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਜਾਂ ਕਿਤੇ ਹੋਰ ਕਿਸੇ ਪਾਸਟ ਇੰਸੀਡੈਂਟ 'ਚ ਗੱਡੀ ਯੂਜ਼ ਹੋਈ ਹੈ, ਉਹ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਦੱਸਿਆ ਜਾਊ।
ਅੱਗੇ ਸੀ B S N L ਵੀ ਲਿਖਿਆ ਹੋਇਆ, ਕੋਈ ਉਹਦੇ ਨਾਲ ਕੋਈ ਲਿੰਕ ਹੈਗਾ?
ਹਾਂ, ਔਨ ਡਿਊਟੀ
On duty B S N
On duty B
B S N L ਲਿਖਿਆ ਹੋਇਆ।
L ਲਿਖਿਆ ਹੈ।
ਇਹ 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 ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਇਨਵੈਸਟੀਗੇਸ਼ਨ ਦੇ ਦੌਰਾਨ ਹੀ ਇੱਥੇ ਅਸੀਂ ਕੋਈ ਕਮੈਂਟ ਕਰ ਪਾਵਾਂਗੇ।
S N L ਲਿਖਿਆ ਹੋਇਆ ਗੱਡੀ 'ਚ। ਸਰ, ਦੋ ਚੀਜ਼ਾਂ, ਦੋ ਵਾਰਦਾਤਾਂ ਹੋਈ ਹੈ, ਇੱਕ ਤਾਂ ਟੋਲ ਪਲਾਜ਼ਾ ਤੇ, ਇੱਕ ਹੋਇਆ ਹੈ ਠੇਕੇ ਦੇ।
ਬਾਜਵਾ ਮਾਈਕ ਮੂੰਹ ਪਰ ਰੱਖੀ ਜਾਂਦਾ, ਉੱਪਰ ਹੀ ਰੱਖੂਗਾ
ਯੈਸ,
ਇਹ ਦੋ ਗੱਡੀ ਇਹੀ ਯੂਜ਼ ਹੋਈ ਹੈ ਦੋਵੇਂ,
ਯਾਰ। ਉਹ ਮਾਈਕ ਥੱਲੇ ਕਰਾ
ਸੇਮ ਗੱਡੀ, ਸੇਮ ਕਾਰ।
ਤੇ ਇਹਨਾਂ ਦੀ ਕੋਈ ਮਨਸ਼ਾ ਸੀ ਜਾਂ ਕਿਉਂ ਇਹਨਾਂ ਨੇ ਹਜੇ ਤੱਕ ਇਨੀਸ਼ੀਅਲੀ ਕੁਝ ਪਤਾ ਲੱਗ ਪਾਇਆ ਰਾਤ ਨੂੰ
ਤੇਜ਼ ਤੇ ਮਾਈਕ, ਉਹ ਵਜਨ ਦਾ ਮਾਈਕ ਉੱਪਰ।
ਬਈ ਮਾੜਾ ਮਾਈਕ ਨੂੰ।
ਜਿਹੜਾ ਇਨਸੀਡੈਂਟ ਹੋਇਆ ਪੂਰਾ?
ਐਕਚੁਅਲੀ ਟੋਲ ਪਲਾਜ਼ਾ ਤੇ ਵੀ ਇਹਨਾਂ ਨੇ ਬਦਮਾਸ਼ੀ ਟਾਈਪ ਕੀਤੀ ਹੈ। ਪਹਿਲਾਂ ਤਾਂ ਉੱਥੇ ਬਦਮਾਸ਼ੀ ਕੀਤੀ ਹੈ, ਟੋਲ ਪਲਾਜ਼ਾ ਦੇ EMPLOYEES ਨੂੰ ਅ, ਕਾਫੀ ਮਿਸਬਿਹੇਵ ਕੀਤਾ ਹੈ ਤੇ ਫਾਇਰਿੰਗ ਕੀਤੀ ਹੈ।
ਹੂੰ ਹੂੰ
ਉਸ ਤੋਂ ਬਾਅਦ ਅ, ਜੋ ਅ, ਕਰਿੰਦਿਆਂ ਤੋਂ ਪਤਾ ਲੱਗਿਆ ਠੇਕੇ ਤੇ, ਉੱਥੇ ਵੀ ਇਹਨਾਂ ਨੇ ਕਾਫੀ ਬਦਮਾਸ਼ੀ ਕਰਦੇ ਹੋਏ ਉਹਨਾਂ ਨੂੰ ਅ, ਪਹਿਲਾਂ ਤਾਂ ਅ, ਕੋਈ ਸ਼ਰਾਬ ਦੀ ਡਿਮਾਂਡ ਕੀਤੀ। Then ਉੱਥੇ ਜਦੋਂ ਬਹਿਸਬਾਜ਼ੀ ਹੋਈ, ਉਹਨਾਂ ਨੇ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਠੇਕਾ ਬੰਦ ਸੀ ਆਲਰੇਡੀ, ਜਾਲੀ ਦੇ ਵਿੱਚੋਂ ਇਹਨਾਂ ਨੇ ਫਾਇਰ ਕਰਤਾ, ਤਾਂ ਉਹ ਇੱਕ ਦੇ ਜਿਹੜਾ ਹੈਗਾ ਸ਼ੋਲਡਰ ਇੰਜਰਡ ਹੋਇਆ।
ਹੂੰ
ਤਾਂ ਕਲੀਅਰ ਕੱਟ ਮਤਲਬ ਇਹਨਾਂ ਦਾ ਬਦਮਾਸ਼ੀ ਦਾ ਐਟੀਟਿਊਡ ਸੀਗਾ,
ਕਿਹੜੀ ਗੱਡੀ ਇਹ ਕਲੋਨੀ
ਇਹ ਪਹਿਲਾਂ ਤੋਂ ਜਾਣਦੇ ਸੀ
ਗੈਂਗਸਟਰਿਜ਼ਮ ਬੇਸਿਕਲੀ।
ਵੱਲੋਂ ਆ ਰਹੀ ਸੀ ਜਾਂ ਬਨੂੜ ਵੱਲੋਂ ਆਈ ਹੈ ਜੀ ਇਹਨਾਂ ਦੀ?
ਇੱਕ ਦੂਜੇ ਨੂੰ ਜਾਂ ਕਿ ਕਿਸੇ ਗੈਂਗ ਨਾਲ ਐਸੋਸੀਏਟਡ ਇਸ ਕਰਕੇ ਜਾਣਨਾ ਸ਼ੁਰੂ ਕਰ ਗਏ ਸੀਗੇ?
ਹਾਂਜੀ,
ਪਹਿਲਾਂ ਤੋਂ ਜਾਣਦੇ ਸੀ ਕਿ ਕੋਈ ਵੱਖਰੇ ਵੱਖਰੇ ਸ਼ਹਿਰਾਂ ਦੇ ਨੇ ਜਾਂ ਲਿੰਕ ਕਿਵੇਂ ਹੈ ਇਹਨਾਂ ਦਾ,
ਸਰ, ਇਹ ਫਸਟ ਟਾਈਮ
ਇਹ
ਲਿੰਕ ਕਿਵੇਂ ਹੈ?
ਆਏ ਸੀਗੇ ਜਾਂ ਹੁਣ ਤੱਕ ਦੀ ਜਾਣਕਾਰੀ?
ਇਹ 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 ਬੇਸਿਕਲੀ ਇਨਵੈਸਟੀਗੇਸ਼ਨ 'ਚ ਕਲੀਅਰ ਹੋਏ ਪਾਏਗਾ। ਜਦੋਂ ਇਹਨਾਂ ਨੂੰ ਕੁਐਸਚਨਿੰਗ ਕਰਾਂਗੇ, ਇੰਟਰੋਗੇਸ਼ਨ ਕਰਾਂਗੇ, then we can clarify when we can comment ਕਿ ਇਹਨਾਂ ਦਾ ਕੀ ਮਨਸ਼ਾ ਸੀ।
ਅੱਛਾ, ਜਿਹਨੂੰ ਗੋਲੀ ਲੱਗੀ ਹੈ ਉਹਨੂੰ
ਸਰ, ਇਹਦੇ
ਸਰ, ਇਹ ਗੱਡੀ
ਅਹ, ਕਰ ਲਿੱਤਾ ਗਿਆ,
ਵਿੱਚ ਇੱਕ
ਕਲੋਨੀ
ਦਾਖਲ ਕਰ ਲਿੱਤਾ, ਹਸਪੀਟਲ
ਅਹਿਮ ਅਹਿਮ
ਵੱਲੋਂ ਆਈ ਹੈ ਜਾਂ ਬਨੂੜ ਵੱਲੋਂ ਆਈ ਹੈ ਜੀ?
'ਚ ਵੀ ਲੈ ਕਰਨਾ ਹੈ?
ਸਵਾਲ ਹੈ ਕਿ ਇਹ ਕੋਈ ਨਸ਼ੇ ਤੇ ਸੀਗੇ?
ਸਰ, ਗੱਡੀ ਇਹ ਕਲੋਨੀ ਵੱਲੋਂ ਆਈ ਹੈ, ਬਨੂੜ ਵੱਲੋਂ ਆਈ ਹੈ ਜੀ?
ਨਸ਼ੇ ਤੇ ਤਾਂ ਨਹੀਂ ਸੀਗੇ? ਨਸ਼ਾ ਤਾਂ ਨਹੀਂ ਕੀਤਾ ਹੋਇਆ ਸੀਗਾ? ਕਿਉਂਕਿ ਹਜੇ ਤੱਕ ਇਨੀਸ਼ੀਅਲੀ ਇਨਵੈਸਟੀਗੇਸ਼ਨ।
ਇਹ ਇਹ ਮੈਡੀਕਲ ਮੈਡੀਕਲ ਰਿਪੋਰਟ ਹੀ ਦੱਸ ਸਕਦੀ ਹੈ, ਮੈਡੀਕਲ ਜਦੋਂ ਇਹਨਾਂ ਦਾ ਹੋਏਗਾ ਉਹ ਫਰਦਰ।
ਰਿਕਵਰੀ ਕੀ ਕੀ ਹੈ ਸਰ ਹੁਣ ਤੱਕ?
ਰਿਕਵਰੀ ਦੋ ਵੈਪਨ ਰਿਕਵਰ ਹੋਏ ਆ।
ਸਰ, ਇਹ ਆਏ ਕਿੱਧਰੋਂ ਸੀਗੇ?
ਸਰ, ਕੰਟਰੀ ਮੇਡ ਨੇ ਕਿਹੜੇ ਨੇ, ਉਹ ਥੋੜਾ ਦੱਸਿਓ ਵੈਪਨਸ।
ਅ, ਇਹ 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 ਅਸੀਂ ਐਕਚੁਅਲੀ ਤੁਹਾਨੂੰ ਕੰਟਰੀ ਮੇਡ ਹੀ ਹੈ ਬੇਸਿਕਲੀ, ਪ੍ਰਾਈਮਾ ਫੇਸਾਈ, ਬਟ ਫਿਰ ਵੀ ਅਸੀਂ ਇਹਨੂੰ ਚੈੱਕ ਕਰਕੇ ਤੁਹਾਨੂੰ ਦੱਸ ਦਾਂਗੇ।
ਇਹ ਕਿੱਧਰੋਂ ਆਏ ਹੈ ਜੀ? ਇੱਧਰੋਂ ਆਏ ਜਾਂ ਇੱਧਰੋਂ ਬਨੂੜ ਵੱਲੋਂ ਆਏ?
ਆਏ ਕਿਹੜੇ ਪਾਸੇ ਜੀ? ਉਹ ਇਹ ਇਸ ਸਾਈਡ ਤੋਂ ਆ ਰਹੇ ਸੀਗੇ ਜੀ, ਮਤਲਬ ਟੁਵਰਡਸ ਇਧਰ ਨੂੰ ਜਾ ਰਹੇ ਸੀਗੇ ਬਨੂੜ ਤੋਂ।
ਕਲੋਨੀ।
ਠੀਕ
ਠੀਕ ਹੈ। ਤੇ ਸਰ, ਹੋਰ ਇਨਵੈਸਟੀਗੇਸ਼ਨ ਚ ਕੁਝ ਸਾਹਮਣੇ ਆਇਆ ਹੋਵੇ, ਇਹ ਦੋਵੇਂ ਸੀਗੇ ਜਾਂ ਹੋਰ ਵੀ ਇਹਨਾਂ ਦਾ ਕੋਈ ਨੈਕਸਸ ਕੰਮ ਕਰ ਰਿਹਾ?
ਇਹ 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 ਮਤਲਬ
ਮੇਰਾ ਇਹਦੇ ਨਾਲ ਹੀ ਜੁੜਿਆ ਕੁਐਸਚਨ ਹੈ, ਕਿਉਂਕਿ ਮੋ- ਮੋਹਾਲੀ ਤੋਂ ਆ ਰਹੀ ਸੀ ਜਾਣਕਾਰੀ ਮਿਲ ਰਹੀ ਹੈ, ਮੋਹਾਲੀ ਕਿਸ ਨੂੰ ਮਿਲਣ ਗਏ ਸੀਗੇ, ਕੋਈ ਇਹਨਾਂ ਕੋਈ ਨਾਲ
ਹੂੰ ਹੂੰ
ਇਨੀਸ਼ੀਅਲੀ ਕੋਈ ਇਨਵੈਸਟੀਗੇਸ਼ਨ ਚ ਕੁਝ ਆਇਆ?
ਸੀਗਾ, ਕੋਈ ਕੋਈ ਹੋਏਗਾ ਇਸ ਚੀਜ਼ 'ਚ?
ਮਤਲਬ ਬੜੀ ਅਰਲੀ ਸਟੇਜ ਆਫ ਇਨਵੈਸਟੀਗੇਸ਼ਨ ਆ ਕਿ ਜਿੱਥੇ ਆਪਾਂ ਇਹਨੂੰ ਕੋਈ ਕਮੈਂਟ ਕਰ ਪਾਈਏ। ਜਦੋਂ ਇਹਨੂੰ ਥੋਰੋਲੀ ਇਨਵੈਸਟੀਗੇਟ ਕਰਾਂਗੇ, then we can.
ਜਿਹਦੇ ਪੈਰ 'ਚ ਗੋਲੀ ਵੱਜੀ ਉਹ ਸਟੇਬਲ ਹੈ ਸਰ?
ਸਟੇਬਲ ਹੈ, ਸਟੇਬਲ ਹੈ।
ਸਟੇਬਲ ਹੈ। ਔਰ ਦੂਜਾ ਜਿਹੜਾ, ਉਹਦੇ ਤੇ ਗੋਲੀ ਤਾਂ ਨਹੀਂ ਵੱਜੀ?
ਨਹੀਂ ਨਹੀਂ, ਉਹ ਨਹੀਂ ਇੰਜਰ ਹੋਇਆ।
ਇੱਕ ਹੀ ਇੱਕ ਹੀ ਗੋਲੀ ਲੱਗੀ ਹੈ, ਇੱਕ ਪੈਰ ਤੇ ਗੋਲੀ
ਇਹ ਇਹ
ਸਰ,
ਲੱਗੀ ਹੈ।
ਜੀ ਜੀ ਜੀ
ਜਿਹੜਾ ਇੰਜਰਡ ਹੋਇਆ ਉਹਨਾਂ ਨੂੰ ਕਿੱਥੇ ਲੈ ਕੇ ਜਾਇਆ ਗਿਆ ਹੁਣ?
ਏਪੀ ਜੈਨ ਹਸਪੀਟਲ ਲੈ ਕੇ ਜਾਵਾਂਗੇ, ਉੱਥੋਂ ਬਾਅਦ ਉਹ ਡਿਸਾਈਡ ਕਰਨਗੇ ਕਿ ਇਹਦੀ ਕੰਡੀਸ਼ਨ ਕਿਹੋ ਜਿਹੀ ਆ। ਕੋਈ ਰੈਫਰ ਕਰਦੇ ਆ ਤਾਂ ਉਹ
ਹਲੇ ਹਿਰਾਸਤ 'ਚ ਲਿੱਤੇ ਹੋਏ ਨੇ ਦੋਨੋਂ ਜੀ?
Definitely accused have been arrested,
ਹੂੰ।
ਤੇ ਸਰ, ਹੋਰ ਕੁਝ ਇਨਵੈਸਟੀਗੇਸ਼ਨ ਨਿਕਲਿਆ ਹੋਵੇ?
ਉਹਨਾਂ ਨੂੰ ਫਾਰਮਲ ਅਰੈਸਟ ਜਿਹੜੀ ਹੈ।
ਇੱਥੇ ਦੀ ਜਿਹੜੀ ਲੋਕੇਸ਼ਨ ਹੈ, ਇੱਥੇ ਸਾਰਾ ਹੋਇਆ ਹੈ, ਇੱਥੇ ਪੁਲਿਸ ਨੂੰ ਟਿਪ ਆਫ ਸੀ, ਲੇਕਿਨ ਇਸ ਪਾਸੇ ਲੁਕੇ ਹੋਏ ਸੀ ਜਾਂ ਕਿਸੇ ਕੋਲ ਆਏ ਸੀਗੇ? ਹੁਣ ਤੱਕ ਦੀ ਜਾਣਕਾਰੀ ਕੁਝ?
ਬੇਸਿਕਲੀ ਸਾਨੂੰ ਇਹੀ ਇਨਫੋਰਮੇਸ਼ਨ ਆਈ ਸੀਗੀ ਜਿਹੜੀਆਂ ਸਾਡੀਆਂ ਟੀਮਸ ਨੂੰ ਵੀ ਇਸ ਏਰੀਏ ਦੇ ਵਿੱਚ ਇਹਨਾਂ ਦੀ ਮੂਵਮੈਂਟ ਹੋ ਰਹੀ ਹੈ, ਕਾਰ ਤੇ ਮੂਵ ਕਰ ਰਹੇ ਆ।
ਹੂੰ
ਇਹ ਕਿੱਥੇ ਰੁਕੇ ਹੋਏ ਸੀ ਜਾਂ ਕਿੱਥੇ ਇਹਨਾਂ ਦਾ ਹਾਈਡ ਆਊਟ ਸੀਗਾ, ਉਹਦੇ ਬਾਰੇ ਅਸੀਂ ਇੰਟਰੋਗੇਸ਼ਨ ਦੇ ਦੌਰਾਨ ਹੀ ਤੁਹਾਨੂੰ ਵੀ ਦੱਸ ਸਕਦੇ।
ਸਰ, ਕੋਈ ਲੋਕਲ ਇਨਵੋਲਵਮੈਂਟ ਤਾਂ ਨਹੀਂ ਹਜੇ ਤੱਕ ਸਾਹਮਣੇ ਆਈ ਪਟਿਆਲਾ ਏਰੀਆ ਦੀ, ਰਾਜਪੁਰਾ ਦੀ ਜਾਂ ਬਨੂੜ ਦੀ?
ਮੈਂ ਮੈਂ ਇਹੀ ਕਹਿ ਰਿਹਾ ਕਿ ਹਲੇ ਬੜੀ ਅਰਲੀ ਸਟੇਜ ਆਫ ਇਨਵੈਸਟੀਗੇਸ਼ਨ ਆ ਕਿ ਆਪਾਂ ਨੂੰ ਡਿਟੇਲ ਦੇ ਵਿੱਚ ਕੋਈ ਕਮੈਂਟ ਕਰ ਪਾਈਏ।
ਅੱਛਾ, ਇੱਕ ਬਹੁਤ ਵੱਡੀ ਸਵਾਲ ਹੈ ਕਿ ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਇਹੋ ਜਿਹੀ ਹੋਈ ਹੈ, ਇੱਥੇ ਆਪਰੇਸ਼ਨ ਹੋਇਆ ਜਿੱਥੇ ਬਿਲਕੁਲ ਛੇ ਸੱਤ ਸੌ ਮੀਟਰ ਤੇ ਹੀ ਹੈ ਥਾਣਾ, ਉੱਥੋਂ ਹੀ ਜਾਣਕਾਰੀ ਕੁਝ ਮਿਲੀ ਸੀ, ਉੱਥੋਂ ਹੀ ਟਿਪ ਆਫ ਮਿਲੀ ਸੀਗੀ ਕਿ ਆਸ-ਪਾਸ ਦੇ ਲੋਕਾਂ ਨੇ ਦੱਸਿਆ ਸੀਗਾ, ਜਾਂ ਇਹ ਇਹ ਮਤਲਬ ਕੋਇਨਸੀਡੈਂਸ ਸੀ ਕਿ ਥਾਣਾ ਨੇੜੇ ਹੀ ਸੀਗਾ?
ਸਾਡੀਆਂ ਟੀਮਾਂ ਨਾ, ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਕਿ ਰਾਤ ਦੀਆਂ ਇਹਦੇ ਇਹਨਾਂ ਦੇ ਮਗਰ ਸੀਗੀਆਂ, ਮਤਲਬ ਕਿਉਂਕਿ ਮੇਜਰ ਇੰਸੀਡੈਂਟ ਸੀਗਾ, ਪਟਿਆਲੇ ਦੇ ਦੋ ਅ, ਮਤਲਬ ਇੰਪੋਰਟੈਂਟ ਜਗ੍ਹਾ ਤੇ ਜਿਹੜੀ ਫਾਇਰਿੰਗ ਹੋਈ ਸੀ, ਤਾਂ ਥੋਰਲੀ ਅਸੀਂ ਇਹਨੂੰ ਫੋਲੋ ਕਰ ਰਹੇ ਸੀਗੇ।
ਹੂੰ।
ਟਿਪ ਆਫ ਸੀਗੀ, ਤਾਂ ਅਕੋਰਡਿੰਗਲੀ ਜਿੱਥੇ ਇਹਨੂੰ ਇੰਟਰਸੈਪਟ ਕਰ ਸਕਦੇ ਸੀ, ਉੱਥੇ ਇੰਟਰਸੈਪਟ ਕਰ
ਯੋਗੇਸ਼ਵਰ, ਇਨੀਸ਼ੀਅਲੀ ਇਨੀਸ਼ੀਅਲੀ ਕੁਝ ਇਨਵੈਸਟੀਗੇਸ਼ਨ ਚ ਆਇਆ ਹੈ ਕਿ ਕਿਸੇ ਵੱਡੀ ਗੈਂਗ ਤੋਂ ਸੰਬੰਧ ਹੋ ਸਕਦਾ ਹੈ ਜਾਂ ਕੋਈ ਨਾਮੀ ਗੈਂਗਸਟਰ ਦੇ ਨਾਲ ਲਿੰਕ ਹੋ ਸਕਦਾ ਹੈ, ਇਨੀਸ਼ੀਅਲੀ ਕੁਝ?
ਇਹ ਕੋਈ ਸ਼ੱਕ ਹੋਇਆ ਕਿ ਬਚਦੇ ਹੀ ਆ ਰਹੇ ਸੀ ਇੱਥੋਂ, ਕਿਉਂਕਿ ਮੇਨ ਸੜਕ ਨਹੀਂ ਯੂਜ਼ ਕੀਤੀ ਇਹਨਾਂ ਨੇ?
ਗੈਂਗਸਟਰ ਦੇ ਨਾਲ ਸੰਬੰਧ ਡੈਫੀਨਿਟਲੀ, ਜਿਸ ਤਰੀਕੇ ਦਾ ਇਹਨਾਂ ਦਾ ਐਕਟ ਹੈਗਾ, ਜਿਹੜਾ ਇਹਨਾਂ ਦਾ ਇਨਸੀਡੈਂਟ ਆ, ਜੋ ਇਹ ਬਦਮਾਸ਼ੀ ਜਾਂ ਗੈਂਗਸਟਰਿਜ਼ਮ ਨੂੰ ਪ੍ਰਮੋਟ ਕਰਦੇ ਅ, ਕਰਨ ਵਾਲਾ ਇਹਨਾਂ ਦਾ ਐਕਟ ਸੀਗਾ, ਤਾਂ ਅਕੋਰਡਿੰਗਲੀ ਹੋ ਸਕਦਾ ਕਿਸੇ ਇਹਨਾਂ ਦਾ ਸੰਬੰਧ ਹੋਵੇ, ਬਟ ਇਹਨੂੰ ਅ, ਹਲੇ ਫਾਰ ਦੀ ਹਾਲ ਦੀ ਘੜੀ ਇਹਨੂੰ ਕੋਈ ਕਮੈਂਟ ਨਹੀਂ ਕੀਤਾ ਜਾ ਸਕਦਾ।
ਸਰ, ਡਿਫਰੈਂਟ ਰੂਟ ਲੈ ਕੇ ਆ ਰਹੇ ਸੀ ਜਾਣਬੁੱਝ ਕੇ, ਕਿਉਂਕਿ ਜੋ ਕੁਝ ਹੋਇਆ ਸੀ ਰਾਤ ਨੂੰ ਬਾਰਾਂ ਘੰਟੇ ਪਹਿਲਾਂ ਦੀ, ਜਿਸ ਤਰ੍ਹਾਂ ਲਿਖਿਆ ਡੀਜੀਪੀ ਸਾਹਿਬ ਨੇ, ਤਾਂ ਇਹ ਕਾਰਨ ਸੀਗਾ ਜਾਂ ਕੋਈ ਮੇਨ ਰੂਟ ਤਾਂ ਨਹੀਂ ਲਿਆ ਇਹਨਾਂ ਨੇ ਜਾਣਬੁੱਝ ਕੇ ਕਿ ਇਧਰੋਂ ਆ ਰਹੇ ਸੀ, ਕਿਸੇ ਨੂੰ ਮਿਲਣ ਆ ਰਹੇ ਸੀਗੇ? ਉਹ ਇਹ ਵੀ
ਮਤਲਬ ਲੁਕੇ ਹੋਏ ਸੀਗੇ?
ਕਿਉਂਕਿ ਪਿੰਡਾਂ ਰਾਹੀਂ
ਹੋ ਸਕਦਾ ਹੈ ਲੁਕੇ ਹੋਏ ਸੀਗੇ।
ਜੋ ਕ੍ਰਿਮੀਨਲ
ਹਾਂ।
ਰਸਤੇ ਆ ਰਹੇ ਸੀ।
ਕ੍ਰਿਮੀਨਲ ਕ੍ਰਿਮੀਨਲ ਐਲੀਮੈਂਟ ਆ, ਉਹਦਾ ਮੋਡਸ ਆਪਰੈਂਡੀ ਇਹ ਹੁੰਦਾ ਕਿ ਕੋਈ ਨਾ ਕੋਈ ਜਿਹੜਾ ਬ- ਬਚਾਅ ਵਾਲਾ ਰੂਟ ਹੈ, ਜਿੱਥੇ ਜ਼ਿਆਦਾ ਆਵਾਜਾਈ ਨਹੀਂ ਹੈਗੀ, ਉਹ ਚੂਜ਼ ਕੀਤਾ ਜਾਵੇ।
Incoming call from Damanpreet Singh P T C Patiala.
ਤਾਂ ਉਹ ਉਹ ਅਕੋਰਡਿੰਗਲੀ ਇਹਨਾਂ ਨੇ ਕੀਤਾ ਹੋ ਸਕਦਾ, ਬਾਕੀ ਇੰਟਰੋਗੇਸ਼ਨ ਦੇ ਦੌਰਾਨ ਬੈਟਰ ਕੀਤਾ ਜਾਵੇ।
ਸਾਡੇ ਸਰ ਸਾਢੇ ਬਾਰਾਂ ਵਜੇ ਦਾ ਰਾਤ ਦਾ ਟਾਈਮ, ਹੁਣ ਤਿੰਨ ਵਜੇ ਦਾ ਬਹੁਤ ਵੱਡਾ ਟਾਈਮ ਹੈ ਜੀ ਵਿਚਾਲੇ। ਕੀ ਇੱਥੇ ਹੀ ਆ ਕਿ ਉਸ ਤੋਂ ਵਿਚਾਲੇ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਇਹਨਾਂ ਉਹਨਾਂ ਉੱਤੇ ਜੀ?
ਜੀ, ਇਹ ਦੇਖੋ ਤੁਸੀਂ, ਟਿਪ ਆਫ ਹੈ ਜੀ, ਤੇ ਅਲਟੀਮੇਟਲੀ ਇਨਸੀਡੈਂਟ ਹੋਇਆ, ਮਤਲਬ ਬਾਰਾਂ ਘੰਟੇ ਦੇ ਘੰਟੇ ਦੇ ਵਿੱਚ ਪੁਲਿਸ ਨੇ ਅਣਥੱਕ ਮਿਹਨਤ ਕਰਦੇ ਇਹਨੂੰ ਟਰੇਸ ਕਰ ਲਿਆ। ਰਾਦਰ ਵੀ should appreciate ਕਿ ਇਹਨਾਂ ਨੇ ਇੰਨਾ ਵਧੀਆ ਕੰਮ ਕੀਤਾ ਹੈਗਾ। ਇੱਕ ਵੱਡੀ ਘਟਨਾ ਜਿਹੜਾ ਅੰਜਾਮ ਦੇ ਕੇ ਗਏ ਸੀਗੇ, ਐਡੇ ਅਪਰਾਧੀ ਜੋ ਹੋਰ ਵੀ ਵੱਡਾ ਕ੍ਰਾਈਮ ਕਰ ਸਕਦੇ ਸੀ, ਉਹਨਾਂ ਨੂੰ ਬੜੀ ਜਲਦੀ ਇਹਨਾਂ ਨੇ ਟਰੇਸ ਕਰ ਲਿਆ।
ਠੀਕ ਹੈ ਸਰ, ਠੀਕ ਹੈ, thank you. ਤਾਂ ਬਿਲਕੁਲ।